ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਆਹ ਫੜੀ ਓਏ, ਗੱਦੇ ਚੱਕਦੇ ਹੋ। ਦੇਖੋ ਜੀ, ਆਪਾਂ ਨੇ ਇੱਥੇ ਹੀ ਰਾਤ ਸਾਫ ਸਫਾਈ ਕਰਕੇ ਮੋਟੀ ਮੋਟੀ ਇੱਥੇ ਹੀ ਸੁੱਤੇ ਸੀ। ਉਹ ਬੈੱਡਾਂ ਦਾ ਉਹ ਲਾਇਆ ਨਹੀਂ ਹੈ। ਹੁਣ ਅਸੀਂ ਐਂ ਪੈ ਗਏ ਸਾਫ਼ ਕਰਕੇ। ਉਹ ਬੈੱਡਾਂ ਤੋਂ ਬਿਨਾਂ ਕਿਵੇਂ ਲੱਗਦਾ ਸੀ? ਚੱਕੋ ਇਹਨਾਂ ਨੂੰ, ਬਾਹਰੇ ਕੱਢ ਦਿਓ ਹੁਣ, ਫਿਰ ਭਾਈ ਆਉਣ ਵਾਲੇ ਨੇ। ਏਸੀ ਬਿਨਾਂ ਪੈਣਾ ਔਖਾ ਸੀ, ਨਹੀਂ ਅਸੀਂ ਬਾਹਰੇ ਪੈ ਜਾਂਦੇ। ਇਹ 'ਚ ਇੱਕ ਕੋਟ ਲੱਗ ਗਿਆ ਜੀ, ਇੱਕ ਰਹਿੰਦਾ। ਆਏ ਦੇਖ ਤੇ ਇੱਕ ਉਹ ਵੀ ਪੱਟਣ ਵਾਲੀ ਆ ਪਿੰਦਰ ਆਪਣੇ, ਉਹ ਰੋਸ਼ਨਦਾਨ ਵਾਲੀ ਤਾਂ, ਹਾਂ, ਉਹ ਵੀ ਸਾਫ਼ ਹੋ ਜੂ। ਹੌਲੀ। ਟਿਕਾਣਾ ਨਹੀਂ ਹੁੰਦਾ, ਨਿਸ਼ਾਨਾ ਹੁੰਦਾ ਹੈ। ਉਧਰਲੇ ਬੈੱਡ ਇੱਕ ਵਾਰ ਫੇਰ ਸਾਫ਼ ਕਰ ਦਿਓ। ਕੱਲ ਮੈਂ ਮੋਟੇ ਮੋਟੇ ਕਰਤੇ ਤੇ ਹੁਣ ਜਿਹੜਾ ਰਹਿ ਗਿਆ ਹੂਰੇ ਤਰਾਵਨ ਵਾਲਿਆ ਰੰਗ ਕਲੀ ਜੀ ਫੇਰ ਹੋ ਜੂਗੀ। ਸਿੰਕ ਜੇ ਲਵੇ ਪਾ ਕਰਕੇ ਪਾ ਲਈ ਵੀ ਤੀ ਚਾਹ ਚੋਂ ਡੁੱਲ ਜਾਂਦੀ ਹੁੰਦੀ ਹੈ। ਲੈ ਬਸ, ਹੋਰ ਕੀ। ਬੈੱਡ ਉਰਾਂ ਨੂੰ ਉਹ ਤਾਂ ਆਪ ਹੀ ਕਰ ਲੈਣਗੇ। ਤੁਸੀਂ ਕਾਹਨੂੰ ਟੂਹੀ ਦੁਖਣ ਲਾਈ ਆ, ਉਹ ਆਪ ਹੀ ਕਰ ਲੈਣਗੇ। ਆਹ ਚੱਕੋ ਵੀ, ਆਹ ਚੱਕੋ, ਉਰੋਂ ਸਾਫ਼ ਕਰ ਦਾਂਗੇ। ਆਹ ਬੋਰੀਆਂ ਜਿਹੀਆਂ ਦੋ ਰਹਿ ਗਈਆਂ। ਵਾਈਫਾਈ ਤੇ ਫੇਰ ਪਾ ਦੀ, ਹਜੇ ਕਾਹਨੂੰ ਗਰਮ ਕਰਨਾ ਹੈ, ਚੱਕ ਨੂੰ।
ਆ ਤਾਂ ਬਰਤਨ ਵੀ ਉਹ ਅੱਜ।
ਉਹ ਉੱਥੇ ਧਰਦੇ ਆਪੇ ਉੱਥੋਂ ਚੱਕ ਲੈਣਗੇ, ਉਰੋਂ ਸਾਫ਼ ਕਰ ਲਾਂਗੇ।
ਲੈ ਉਹ ਚੱਕ।
ਕੱਲੇ ਤੋਂ ਚੱਕੀ ਜਾਊ ਮੈਨੂੰ ਪੂਰਾ ਹੀ ਹੋ ਗਿਆ ਹਨਾ। ਮੈਨੂੰ ਤਾਂ ਇਹਦੀ ਮੈਂ ਘਟਣਗੀਆਂ, ਸਰ ਗਿਆ।
ਦੋ ਬੋਰੀਆਂ ਪਈਆਂ ਨੇ, ਇੱਕ ਉਹ ਪਈ ਆ ਵੀ।
ਹਾਂ, ਬਸ ਰਸੋਈ ਰਹਿ ਗਈ ਕੱਲੀ। ਆਉਣੀ ਆ, ਮੈਂ ਹੱਥ 'ਚ ਸਰਫ ਲਈ ਖੜੀ ਆ। ਆਮਨੂੰ ਆਈ ਉਹਦੇ ਸੈਫੀ ਕੋਲ ਤੋਰੀਆਂ ਕਿ ਧਰਤੀ, ਉਹਨੇ ਔਖਾ ਹੋ ਰਿਹਾ ਬੈਠਣ ਕਰੀ। ਮੈਂ ਇਹਨਾਂ ਤੋਂ ਗੱਦੇ 'ਚ ਚੁਕਾਉਣ ਲੱਗ ਗਈ, ਮੈਂ ਕਿਹਾ ਉਹ ਭਾਈ ਨਾ ਆ ਜਾਣ। ਇੱਕ ਟੱਬ 'ਚ ਤਾਂ ਮਾਸੀ ਪਾਣੀ ਪਾ ਲੈ। ਨਹੀਂ ਆਇਆ। ਉਹ ਟੇਬਲ ਤੇ ਧਰਦਾ ਆ। ਖਾਲ ਵਾਲੀ ਬਾਲਟੀ ਪਰਾਂ ਕਰਨ ਵਾਲੀ ਹੈ। ਤੋਰਦੀ ਆਂ ਤੈਨੂੰ ਮੈਂ, ਖੜ ਜਾ। ਓਏ ਹਾਏ। ਧਰਤੀ ਰੱਬ ਨੇ ਕੀ ਰਚਾ। ਅੱਜ ਤੂੰ ਛੇਤੀ ਸਿੱਟੇ। ਆਹ ਟੇਬਲ ਤੇ ਪਿਆ ਬਾਹਰੇ। ਆਈ ਘੋਲ ਲੈਣਾ।
ਇਹ ਪਾਣੀ ਹਾਂ ਇਹ ਵੀ ਉਹ ਬੋਰੀ ਜੀ ਕਿੱਥੇ ਆ ਜਿਹੜੇ ਮੈਂ ਸਨਮੋਂ ਦਿੰਦੇ ਉਹ ਮਾਰ ਲਓ। ਇੱਥੇ ਆ ਨਿਕਲੇ ਧੁੱਪ ਸੁਕਾ ਦੂਗੀ। ਪਿੰਦਰਾ ਫੁੱਲ ਲਿਆ ਜਾ ਕੇ ਧੋਈਏ ਉਰੇ। ਇਹ ਤਾਂ ਵਿਹਲਾ, ਇਹਦੇ ਨਾਲ ਨਾ ਖੇਡੋ। ਦੇਖੀ ਆਹ ਸਰਫ ਨਾ 400 ਦਾ 3 ਕਿਲੋ ਦਿੰਦਾ, ਇੰਨਾ ਵਧੀਆ। ਪਹਿਲਾਂ ਅਸੀਂ 130 ਦਾ ਕਿਲੋ ਦਿੰਦੇ ਤੇ। ਲੈ ਫੜੀ, ਮੈਂ ਡੋਬ ਦਿੰਦੀ ਇਹਨਾਂ ਚ ਖੇਸ ਉਡਾਉਂਦਾ ਪਹਿਲਾਂ। ਤੂੰ ਦੋਨਾਂ ਚ ਹੀ ਡੋਬਣੇ ਨੇ। ਡੁੱਬ ਜੂ ਇੰਨਾ ਕੁਛ। ਹਾਂ। ਮੈਂ ਹੀ ਕਹਿੰਦੀ ਤਾਂ ਹੀ ਆ ਸਾਬਣ ਮਾਰਿਆ ਤੇ ਇਹਨਾਂ ਦਾ। ਇੱਧਰ ਸਰਾਣੇ ਹੋਰ ਪਾ ਦੇ ਪਾਣੀ ਆ, ਸਰਾਣੇ ਸਰੂਣੇ ਜਿਹੇ ਡੁੱਬ ਜਾਣਗੇ ਛੋਟੀਆਂ ਚੀਜ਼ਾਂ। ਉਹ ਜਿਹੜੇ ਫੁੱਲ ਫਲ ਪਏ ਨੇ ਪੇਟੀ ਤੇ ਲਿਆ ਜਾ ਕੇ ਧੋਈਏ LED ਵਾਲੇ। ਇੱਕ ਮਾੜਾ ਜਿਹਾ ਗੈਸ ਦੇ ਗਿਆ ਦੁੱਧ ਨਾ ਉੱਪਰ ਜੇ ਕੱਟ ਤੇ ਕਰਿਆ ਹੋਇਆ। ਆਮਨੂੰ ਆ ਫੜਾਈ ਮੈਨੂੰ ਸਰਾਣਾ ਜਿਹਾ। ਬਸ ਬਹੁਤ ਐਚ ਦੀ ਆਹ ਧੋ ਲੈਂਦੇ ਪਹਿਲਾਂ ਡੋਬ ਕੇ, ਆਹ ਇੰਨੇ ਹੋ ਜਾਣਗੇ ਨਾ। ਇੱਥੇ ਡੋਬੀ ਇਹਨੂੰ। ਚੱਲ ਇਹਨੂੰ ਮਾੜਾ ਜਿਹਾ ਇੱਥੇ ਪਾ, ਉਹ ਕਰਦੇ ਇਹਨੂੰ ਕੱਟੀ ਨਾ।
ਜੀਰਾ ਪਾਊਡਰ,
ਬੇਕਿੰਗ ਪਾਊਡਰ।
ਇੱਕ ਸੋਡਾ।
ਸੂਸੀ ਬੜੇ ਪਕਾਉਂਦੇ ਨੇ।
ਬਸ ਬਹੁਤਾ ਬਹੁਤਾ ਪਾਣੀ ਵਾਲਾ ਪਾਤਾ। ਪਾਣੀ ਬਹੁਤ ਪਾਉਣਾ ਹੁੰਦਾ।
ਖੜੇ ਡੋਲ ਦੇਗਾ ਤੂੰ।
ਤੇਰੇ ਇੰਨਾ ਕਿਆ ਪਾਇਆ?
ਹੂੰ।
ਆ ਝੱਗ ਜੀ ਨਾਲ ਸਾਫ਼ ਹੁੰਦੇ ਹੁੰਦੇ ਨੇ, ਤੂੰ ਉਹਨੂੰ ਨਹੀਂ ਕਰਦਾ ਹੁਣ।
ਜਾ ਤੂੰ ਉਹ ਲੈ ਕੇ ਆ ਭੱਜ, ਉਹ ਗਮਲੇ ਵਾਲੇ ਫੁੱਲ ਲਿਆ ਚੱਕ ਕੇ।
ਇਹਦੇ ਨਾਲ ਸਾਫ਼ ਕਰਨਾ ਆ ਕਰ
ਮੈਂ ਕਰੀ ਜਾਂਦੀ ਆ, ਇਹ ਵੀ ਉਹੀ ਹੈ। ਤੋੜ ਦੇਗਾ ਬਿੰਦਰ, ਚੌੜ ਬਾਹਲੀ ਕਰਦਾ ਤੂੰ ਤਾਂ।
ਦੇਖ ਤੇਰੇ ਸਾਫ਼ ਕਰਨ ਨਾਲ ਮੇਰਾ ਦੇਖ।
ਇਹਨੂੰ ਸਮਾਰ ਕੇ ਮਸਲਦੇ ਆ, ਪਿੰਕ ਜਿਹੇ ਫੁੱਲਾਂ ਚ ਆ ਕਾਲਸ ਜੀ ਲੱਗੀ ਰਹਿ ਜਾਂਦੀ ਹੈ।
ਪਤਾ ਮੈਨੂੰ ਫੜ ਮੈਂ ਉੜ ਤੋਂ ਦੇਖ ਪਾਣੀ ਦਾ ਹੋ ਗਈ ਪਾਣੀ ਦਾ ਇੱਥੇ।
ਅਰੇ ਆ ਨਿਕਲ ਗਏ ਸੇਬ, ਸਾਡੇ ਸੇਬ ਨਿਕਲ ਗਏ ਨੇ।
ਕੀ? ਮੈਨੂੰ ਤਾਂ ਹਜੇ ਸਮਝ ਨਹੀਂ ਆਈ। ਅੱਛਾ, ਖੇਡਣ। ਕਿੱਥੇ ਜਾਓਗੇ ਹੁਣ? ਗਰਮੀ ਨਹੀਂ ਲੱਗਦੀ?
2 ਮਿੰਟ ਖੜ।
ਮੈਂ ਤੋਤਾ ਨਹੀਂ ਆ ਗਈ। ਚੱਲ ਪਰਾਂ ਕਰ ਦੇ। ਬਸ ਰੋਕ ਦੇ ਉਹਨੂੰ। ਹੈਂ? ਨੌ ਵਾਰ ਲਾ ਲਾ। ਹਾਏ ਹਾਏ ਓਏ, ਹਟ ਜਾ। ਦੇਖੋ ਜੀ ਕਿੰਨਾ ਕੰਮ ਵੱਜਿਆ ਪਿਆ, ਇੰਨਾ ਤਾਂ ਵਿਆਹ ਵਾਲਿਆਂ ਦੇ ਨਹੀਂ ਕੰਮ ਹੁੰਦਾ। ਅੰਦਰ ਮਿਸਤਰੀ ਬਿਜਲੀ ਵਾਲਾ, ਕੱਪੜੇ ਬਿਸਤਰੇ ਖੇਸ ਵੀ ਧੋਤੇ ਆਪਾਂ ਨੇ ਸਾਰੇ ਕੱਪੜੇ, ਦਮੋਂ ਨਿਕਲੇ ਪਿਆ। ਪਿੰਦਰੋਂ ਦੂਜਾ ਬਕਸਾ ਵੀ ਲਿਆ ਚੱਕ ਕੇ ਆਓ ਵੀ। ਅੱਛਾ, ਇੰਨੇ ਉੱਚੇ ਹੋ ਗਏ ਚਮਕੌਰ, ਹੈਂਗਰ ਟੰਗ ਕੇ ਦੇਖਣਾ ਰਹਿਣਾ। ਆ ਦੇ ਉਹ ਵੀ ਦੇਖਣਾ। ਹਾਂ ਚਲਾ ਲਾ, ਫਿਰ ਦੇਖਦੇ ਆ ਪੂਰਾ। ਲਿਆ ਪਿੰਦਰ ਇਹਨੂੰ ਚੱਕ ਕੇ। ਓਹੋ, ਹੈਪੀ ਕਿੱਧਰ ਗਿਆ ਹੁਣ? ਓਹੋ, ਉੱਥੇ ਕੀ ਕਰਦਾ ਉਹ? ਉਹ ਪਾਣੀ ਦੀ ਬਾਲਟੀ ਚੱਕ ਕੇ ਉੱਥੇ ਆਟਾ ਗੁੰਨ ਕੇ ਰੋਟੀ ਲਾਈਏ, ਭੁੱਖ ਲੱਗੀ ਪਈ ਹੈ। ਕੈ ਵੱਜ ਗਏ? 9:15 ਹੋ ਗਏ। ਸੱਚ ਇੱਕ ਉਹਦਾ ਵੀ ਇਹਨਾਂ ਦਾ ਕੈਂਪਰ ਨਹੀਂ ਭਰਿਆ ਸੱਚ। ਆਹ ਰਸੋਈ ਦਾ ਸਮਾਨ ਖਿਲਾਉਂਦਾ ਅਹੀਂ। ਉਹ ਤਾਂ ਬਿੰਦਰ ਭੂਆ ਕਹਿੰਦੀ ਜਿੱਧਰ ਰਸੋਈ ਦਾ ਸਮਾਨ ਕੱਢਿਆ ਉੱਧਰ ਦੇਖਿਓ। ਹੈਂ? ਲੈ ਆਪਣੇ ਵਾਲੀ 'ਚ ਤਾਂ ਬਹੁਤ ਘੱਟ ਹੈ ਹਜੇ, ਮੈਂ ਤਾਂ ਜਮੀ ਨਹੀਂ ਰੱਖਦੀ ਫਾਲਤੂ ਸਮਾਨ। ਤੂੰ ਤੋਂ ਗਾਲੀਆਂ ਦੇ ਦੇਖੀ ਜਾ ਕੇ, ਉੱਪਰ ਨਾ ਨੀਚੇ ਸਾਹ ਹੀ ਨਹੀਂ ਆਉਂਦਾ। ਮੈਂ ਦੇ ਦੂੰ, ਸ਼ਾਂਤ ਕਿਉਂ ਹੋ ਗਈ? ਮਾਸੀ ਦਾ ਵੀ ਦਮ ਕੱਢਤਾ। ਓਹੋ। ਮੇਰੀ ਚੁੰਨੀ ਕਿੱਧਰ ਗਈ? ਬਸ ਉਹਨੂੰ ਦਿੰਦੀ ਆ, ਇਹਨੇ ਤਾਂ ਲਹੂ ਪੀ ਲਿਆ। ਹੈਂ? ਚਟਨੀ ਨਾ ਕੋਈ ਉਸ ਲੈਣੇ। ਤੈਨੂੰ ਰੋਟੀ ਦੇਵਾਂ ਹੋਰ? ਮੈਂ ਤੇ ਰੋਟੀ ਖਾ ਲਾ। ਅਮਨ ਖੜਾ ਹੋ ਕੇ ਇੱਧਰ ਉੱਧਰ ਬਣਾ ਕੇ।
ਉਹਦਾ ਅੰਦਰ ਹੀ ਨੇ, ਬੈਠੀ ਨੇ ਇਹਦਾ ਕਸਲੀ ਨੇ।
ਅੰਦਰੋਂ ਦਾ ਕੋਈ ਗੱਲ ਨਹੀਂ, ਪਹਿਲਾਂ ਆ ਖਾ ਲੈ।
ਆਹੋ, ਨਾ, ਪਹਿਲਾਂ ਇਹ ਤੇ ਹੋਇਆ ਹੋਇਆ ਸੁੱਕਾ ਹੈ। ਚੱਲ, ਹੁਣ ਠੀਕ ਹੈ।
ਰੋਟੀ ਵਾਲਿਆ ਹੱਥ।
ਇਹ ਥੱਲੋਂ ਕਰਤਾ ਤੀ ਸਾਫ਼, ਪਰ ਉਹਨੇ ਕਰਤਾ ਹੋਊ ਨਾ। ਚਲੋ ਫਿਰ ਤੇ ਹਜੇ ਉਹ ਕਰਾਂਗੇ। ਦੇਖੀ, ਦੇਖ ਕੇ ਆ, ਕਰਿਆ ਨਹੀਂ ਮੈਨੂੰ ਥੱਲੇ ਰੰਗ ਉਹਨੇ। ਚਲੋ ਜੀ, ਟਾਈਮ ਹੋ ਗਿਆ 3:45। ਹੰਭ ਗਏ ਜਮਾ, 2 ਵਜੇ ਡਿੱਗੀ ਆ ਮੈਂ ਤਾਂ। ਬਹਿ ਗਈ ਛੱਡ ਕੇ, ਮੈਂ ਕਿਹਾ ਹੁਣ ਨਹੀਂ ਕੁਛ ਬਣਦਾ। ਤੇ ਹਾਲ ਜਾਂ ਹਾਲਾਤ ਦੇਖੋ ਕਿਵੇਂ ਹੋਏ ਪਏ ਨੇ, ਕਮਰਿਆਂ 'ਚ ਬੁਰਾ ਹਾਲ ਹੈ। ਮੈਂ ਤੁਹਾਨੂੰ ਦਿਖਾਉਣੀ ਆ, LCD ਵਾਲਾ ਕਮਰਾ ਆਪਣਾ ਤਿਆਰ ਹੈ। ਉਹਦੇ ਵਿੱਚ ਕੱਲ੍ਹ ਦੋ ਵਾਰ ਪੋਚਾ ਲਾਤਾ ਸੀ, ਹੁਣ ਆਪਾਂ ਸ਼ਾਮ ਨੂੰ ਕਲੀਅਰ ਹੋ ਜੂ, ਬਸ ਅੱਜ ਨਿਬੜ ਜੂ ਸਾਰਾ ਤਕਰੀਬਨ। ਤੇ ਇੱਧਰ ਦੇਖੋ, ਆਪਣੇ ਗੇਟਾਂ ਤੇ ਵੀ ਹੋ ਗਿਆ ਰੰਗ। ਇੱਧਰ ਆਪਾਂ ਨੇ ਧਰਤਾ ਸਾਰਾ ਸਮਾਨ, ਆਪਣੇ ਫੁੱਲ ਸਵੇਰੇ ਧੋਤੇ ਸੀ, ਸੁੱਕ ਗਏ ਹੁਣ। ਇੱਧਰ ਸੈਫੀ, ਇਹ ਸਾਡਾ ਸੈਫੀ ਨਾ ਐਡਾ ਜਿੱਦੀ ਹੈ, ਇੰਨਾ ਜ਼ੋਰ ਲਾ ਲਿਆ ਰੰਗ ਵਾਲਿਆਂ ਨੇ, ਇਹਨਾਂ ਨੇ ਆਪਦਾ ਕਮਰਾ ਨਹੀਂ ਛੱਡਿਆ। ਜੇ ਉੱਧਰ ਹੁੰਦੇ ਤਾਂ ਇੱਧਰ ਆ ਜਾਂਦਾ, ਜੇ ਉੱਧਰ ਹੁੰਦੇ ਤਾਂ ਇੱਧਰ ਆ ਜਾਂਦਾ। ਇੱਥੇ ਹੀ ਪਿਆ ਰਿਹਾ ਇਹ। ਇਹ ਹੋਰ ਕਿਤੇ ਪੈਂਦਾ ਨਹੀਂ, ਇੱਥੇ ਹੀ ਪੈਂਦਾ। ਇੱਧਰ ਲਾਤੇ ਬੈੱਡ ਆਪਾਂ ਨੇ ਤੇ ਹੁਣ ਆਪਾਂ ਨੇ ਫੋਟੋਆਂ ਇੱਥੇ ਲਾਤੀਆਂ। ਦੇਖੋ ਜੀ, ਹੁਣ ਨਾ ਮੈਂ ਇਸ ਕਰਕੇ ਨਹੀਂ ਲਾਈਆਂ, ਫਿਰ ਹੁਣ ਤਾਂ ਇੰਨਾ ਉਹ ਕਰਿਆ ਵੀ ਆਪਾਂ ਮਿੱਖਾਂ ਮੁੱਖਾਂ ਨਹੀਂ ਕੱਢਦੇ, ਗਲੀਆਂ ਨਿਕਲ ਜਾਂਦੀਆਂ ਨੇ। ਦੇਖੋ ਜੀ, ਇੱਧਰ ਪਰਦੇ ਪੁਰਦੇ ਵੀ ਟੰਗ ਤੇ, ਇਹਨਾਂ ਦੇ ਪੱਖੇ ਰਹਿ ਗਏ ਇਕੱਲੇ ਸਾਫ਼ ਕਰਨ ਵਾਲੇ, ਸਵੇਰੇ ਸਰਦਾਰ ਜੀ ਤੋਂ ਕਰਾਵਾਂਗੇ। ਇੱਧਰ ਹੋ ਗਿਆ ਤਿਆਰ ਆਪਣਾ, ਬਸ ਇਹਨੂੰ ਸਾਫ਼ ਸਫਾਈ ਕਰਦੇ ਹਾਂ ਬੱਚਾ ਮੰਨ ਕੇ। ਹੈਪੀ, ਤੂੰ ਨਿਕਲਿਆ ਨਹੀਂ ਬਾਹਰੇ? ਚਲੋ ਆ ਜਾ ਬਿੰਦਰ, ਆਪਣੀ ਨਵੀਂ ਰਸੋਈ ਬਣ ਗਈ ਜੀ ਇੱਥੇ। ਦੇਖੋ, ਇੱਥੇ ਧਰ ਲਿਆ ਸੀ ਸਾਰਾ ਸਮਾਨ ਰਸੋਈ ਚੋਂ ਕੱਢ ਕੇ। ਕੀ ਖਾ ਰਹੇ? ਇਹ ਉਹਦੀ ਤਾਂ ਨਹੀਂ, ਕਲੇਸ਼ ਪਊਗਾ। ਮੈਂ ਤੇਰੇ ਉਂਗਲਾਂ ਚੱਟਦਾ ਫਿਰਦਾ ਹੈ। ਇਹ ਤਾਂ ਪਤਾ ਨਹੀਂ ਜੰਮੀ ਹੋਈ ਨਹੀਂ ਇਹਦੀ, ਤੜਕੇ ਇੱਧਰ ਹੀ ਬੈਠੀ ਆ ਉੱਥੇ। ਆਹ ਫੁੱਲ ਚੱਕਣ ਵਾਲੇ ਰਹਿੰਦੇ ਨੇ, ਚੱਲ ਇਹਨਾਂ ਨੂੰ ਹੁਣ ਤੜਕੇ ਹੀ ਚੱਕਾਂਗੇ। ਲੈ ਲਿਆ ਆਟਾ ਕੱਢ ਢੋਲ ਚੋਂ। ਹੁਲੀਆ ਵਿਗੜਿਆ ਪਿਆ ਘਰ ਦਾ, ਹੋ ਜੂ ਸੈੱਟ ਮੈਨੂੰ ਤਾਂ ਬਾਹਲੀ। ਦੇਖੋ, ਉਹਦਾ ਚਿੱਟਾ ਚਿੱਟਾ ਸੋਹਣਾ ਲੱਗਦਾ ਹੈ। ਗੱਲ ਕਰ, ਦਮੋਂ ਨਿਕਲ ਗਏ। ਹਾਏ ਪਿੰਦਰ, ਹਜੇ ਆਹ ਟੋਕਰਾ ਧੋਣ ਵਾਲਾ ਪਿਆ ਹੈ। ਥਾਲ ਇਹਦੇ ਵਿੱਚ ਪਿਆ। 3 ਦਿਨ ਕਾਹਦੇ ਲੰਘੇ ਤੇਰੇ? ਆ ਮੈਂ ਸਾਰੇ ਕੱਪੜੇ ਧੋਤੇ, ਗੱਦਿਆਂ ਦੇ ਗਿਲਾਫ ਰਹਿ ਗਏ ਤੇ ਇੱਕ ਦੇ। ਮੈਂ ਤਾਂ ਟੋਕਰਾ ਧੋਨੀ ਆ, ਨਾਲੇ ਉਹ ਬੈੱਡ ਸਾਫ਼ ਕਰਦੀ ਆ, ਵਿੱਚੋਂ ਦਰਾਜ ਦਰੂਜ, ਉਹਨਾਂ ਨੂੰ ਧੁੱਪ ਲੱਗ ਜੂ, ਖੋਲ ਦਾਂਗੇ ਹੁਣ।